ਵਿਚੋਲਾ ਜੀ, ਅੱਜ ਕਿਹਦਾ ਰਿਸ਼ਤਾ ਕਰਾਇਆ ਏ?
ਉਹ ਰਿਸ਼ਤਾ ਕਿਹਦਾ ਕਰਾਉਣਾ ਸੀ ਯਾਰ ਮੁੰਡਿਆ, ਹੈਂ?
ਹਾਂਜੀ।
ਉਹ ਮੈਂ ਤਾਂ ਟਰੈਕਟਰ ਲੈਣ ਆਇਆ ਸੀ ਮੰਡੀ 'ਚ।
ਅੱਛਾ, ਬਰਨਾਲਾ ਮੰਡੀ।
ਹਾਂ, ਬਰਨਾਲੇ ਮੰਡੀ 'ਚ।
ਹਾਂ।
ਉਹ ਮੈਨੂੰ ਐਂ ਆ, ਪਿੰਡ ਹੈਗਾ ਦੂਰ।
ਅੱਛਾ ਵਿਚੋਲੇ।
ਹੈਂ, ਤੇ ਹਨੇਰਾ ਹੋ ਜੂ ਯਾਰ ਮੇਰਾ, ਕਿਤੇ ਰਹਿਣ ਰੂਹਣ ਦਾ ਹੱਲ ਕਰਕੇ ਦੇ। ਹੈਗਾ ਕੋਈ ਵਧੀਆ ਤੇਰੇ ਧਰਮਸ਼ਾਲਾ?
ਵਧੀਆ ਪੂਰਾ। ਧਰਮਸ਼ਾਲਾ ਛੱਡ ਪਰਾਂ।
ਹਾਂ।
ਹੋਟਲ 'ਚ ਕਰਾਉਣਾ ਅੱਜ, ਏਸੀ।
ਹੋਟਲ?
ਏਸੀ ਵਾਲੇ 'ਚ।
ਏਸੀ ਵਾਲੇ 'ਚ?
ਹੋਰ ਘੱਟ ਰੇਟਾਂ 'ਚ।
ਉਹ ਠੰਡ 'ਚ ਏਸੀ ਕੀ ਕਰਨਾ, ਬੰਦ ਬੁੰਦ ਕਰ ਦਾਂਗੇ ਚੱਲ, ਹੈਂ?
ਕਰਾ ਲਾਂਗੇ ਉਹ ਤਾਂ।
ਅੱਛਾ, ਕਿਹੜਾ ਹੋਟਲ ਕਿਹੜਾ? ਮੈਨੂੰ ਹੋਟਲ ਦੱਸ ਪਹਿਲਾਂ, ਹੋਟਲ ਦਾ ਨਾਂ ਤਾਂ ਦੱਸ ਦੇ ਕੀ ਐ।
ਉਹ 20 ਸਟਾਰ ਇੱਕ ਵਾਰ।
20 ਸਟਾਰ।
ਹਾਂ।
ਚੱਲ ਫਿਰ ਆ ਜਾ ਭਾਈ, ਹੈਂ, ਅੰਦਰੋਂ ਵੀ ਦੇਖ ਹੀ ਲੈਨੇ ਆਂਗੇ ਕਿਵੇਂ ਆਗਾ, ਹੈਂ।
ਵਧੀਆ ਰੇਂਜ 'ਚ ਕੰਮ ਕਰਾਵਾਂਗੇ।
ਅੱਛਾ, ਵਧੀਆ ਰੇਂਜ 'ਚ ਕੰਮ ਕਰਾਏਗਾ।
ਵਿਚੋਲਾ ਆਇਆ, ਤੈਨੂੰ ਅੰਦਰੋਂ ਚੈੱਕ ਕਰਾਵਾਂ।
ਅੱਛਾ, ਅੰਦਰ ਹੈਂ, ਆ ਗਏ ਲੈ। ਹਾਂ ਹਾਂ ਭਾਈ।
ਤੂੰ ਪਹਿਲਾਂ ਬੈਠ, ਫਿਰ ਦੱਸ ਦੇ। ਲੈ।
ਬੁੱਢੇ ਹੱਡ ਹੈ, ਸਾਨੂੰ ਹੁਣ ਤੂੰ ਉੱਥੇ ਬਹਾਏਗਾ। ਆਹ।
ਲੈ ਵਿਚੋਲਾ।
ਬੜਾ ਜਗਮਗ ਕਰਦਾ ਹੈ, ਲਾਈਟਾਂ ਲੂਟਾਂ, ਇਹ ਤਾਂ ਬੱਦਲ ਜੇ ਲਾਈ ਬੈਠੇ ਹੈਗੇ, ਇਹ ਤਾਂ ਮਹਿੰਗਾ, ਮੈਂ ਨਹੀਂ ਇੱਥੇ ਨਾ।
ਪੂਰੇ। ਉਹ ਮਹਿੰਗਾ ਕਾਹਨੂੰ ਆ?
ਹਾਂ।
800 ਚ ਕਮਰਾ ਦਵਾ ਲਾਂਗੇ।
ਅੱਛਾ, 800 ਚ?
ਹਾਂ।
ਫਿਰ ਖਾਣ ਨੂੰ ਨਾਲ?
ਉਹ ਖਾਣ ਨੂੰ ਵੀ ਕਰਾ ਲਾਂਗੇ ਗੇ।
ਅੱਛਾ, ਖਾਣ ਨੂੰ ਵੀ ਕਰਾ ਦੇਗਾ। ਲੈ ਮੁੰਡਿਆ, ਦਿਖਾ ਦੇ ਫਿਰ ਤਾਂ, ਹੈ, ਨਿਗਾਹ ਜੀ ਮਰਵਾ ਦੇ ਮਾੜੀ ਜੀ।
ਆ ਬੱਦਲਾਂ ਕੰਨੀ ਮਰਵਾ ਦੇ ਪਹਿਲਾਂ।
ਬੜੇ ਵਧੀਆ ਹੈ, ਇਹ ਤਾਂ ਗੱਲ ਹੀ ਬਣਾਈ ਪਈ ਹੈਗੀ।
ਹੁਣ ਕਮਰਾ ਦਿਖਾਵਾਂ ਤੈਨੂੰ?
ਹਾਂ, ਕਮਰਾ ਵੀ ਦਿਖਾਈ ਦੇ।
ਆਇਆ ਵਿਚੋਲੇ।
ਐ ਖੜ ਜਾ, ਚੱਲ ਹਾਂ।
ਆ ਜਾ।
ਆ ਜਾ ਮੁੰਡਿਆ ਓਏ, ਕਮਰਾ ਦੇਖ ਕੇ ਆਉਂਦੇ ਆਂਗੇ।
ਲੈ, ਆ ਸਾਰੇ ਕਮਰੇ ਹੀ ਆ ਯਾਰ।
ਹਾਂ, ਅੱਛਾ, ਆ ਸਾਰੇ?
ਸਾਰੇ ਕਮਰੇ।
ਓਏ ਲੈ, ਆ ਗੁਫਾ ਜੀ ਚ ਲਈ ਜਾਣਾ ਤੂੰ, ਹੈਂ?
ਹੋਰ ਕਾਹਨੂੰ ਗੁਫਾ?
ਹਾਂ।
ਪੂਰਾ ਟੌਪ ਦਾ ਕਮਰਾ ਦਿਖਾਵਾਂਗੇ।
ਅੱਛਾ, ਟੌਪ ਦਾ ਕਮਰਾ ਦਿਖਾਏਗਾ।
ਆ ਜਾ।
ਅੱਛਾ।
ਚੈੱਕ ਕਰ ਯਾਰ ਕਮਰਾ ਪਹਿਲਾਂ ਤਾਂ।
ਅੱਛਾ, ਕਮਰਾ।
ਹਾਂ।
ਹੈਂ? ਕਮਰਾ ਬੜਾ ਵਧੀਆ ਹੈ ਯਾਰ।
ਏਸੀ ਵੀ ਲੱਗਿਆ ਪਿਆ।
ਓਏ, ਏਸੀ ਤੋਂ ਕੀ ਕਰਾਉਣਾ ਮਾਮਾ, ਨਮੂਨੀਆ ਕਰਾਏਗਾ ਏਸੀ ਨਾਲ, ਹੈਂ?
ਉਹ ਫਿਰ ਪੱਖੀ ਲੱਗੀ ਵੀ ਆ, ਪੱਖੀ ਤਾਂ ਲੱਗੀ ਵੀ ਆ।
ਸ਼ੀਸ਼ਾ ਸ਼ੂਸ਼ਾ ਲੱਗਿਆ।
ਆ ਪੱਗ ਤੇ ਦੇਖ ਤੂੰ।
ਨਾ, ਪੂਰੀ ਹੈ ਗੱਲਬਾਤ। ਉਹ ਰਾਤ ਕੱਟਣੀ ਆ, ਬਹੁਤ ਕੋਈ ਬਾਹਲਾ ਵਧੀਆ ਯਾਰ, ਇਹ ਤਾਂ ਰੂਮ ਹੀ ਬੜਾ ਸਸਤਾ ਹੈ।
ਬਾਥਰੂਮ।
ਉਸ ਅਟੈਚ ਨਹਾਉਣਾ ਹੈ, ਹਾਂ, ਗੁਸਲਖਾਨਾ ਵੀ ਬਣਿਆ ਹੋਇਆ ਭਾਈ, ਹੈ, ਜੇ ਨਹਾਉਣਾ ਨੂਣਾ ਗਾ।
ਅਟੈਚ ਆ। ਹਾਂ।
ਇਹ ਕਹਿੰਦੇ ਇੱਕ ਸੁਣੀ ਸੀਗੀ ਮੈਂ ਵੀ ਅੱਜ ਕੱਲ ਉਹ ਰੂਮਾਂ 'ਚ ਉਹ ਬਣਾਉਂਦੇ ਆ, ਉਹ ਟੱਬ ਜੇ ਉਹ ਨਹਾਉਣ ਜੇ ਵਾਲੇ, ਹਾਂ।
ਨਹਾਉਣ ਵਾਲੇ? ਉਹ ਵੀ ਹੈਗੇ ਆ।
ਅੱਛਾ, ਉਹ ਵੀ ਰੂਮ ਹੈਗਾ?
ਅੱਛਾ, ਟੱਬ ਜੇ ਆ।
ਹਾਂ, ਉਹ ਵੀ ਰੂਮ ਹੁੰਦਾ?
ਉਹ ਵੀ ਹੁੰਦਾ।
ਅੱਛਾ।
ਹਾਂ।
ਉਹਦਾ ਕੀ ਰੇਟ ਆ?
1500 ਆ ਵਿਚੋਲਾ।
ਤੇ ਖਾਣ ਖੂਣ ਨੂੰ ਨਾਲ ਫਿਰ?
ਉਹ ਨਾਲ ਸੈੱਟ ਵਿੱਚ ਫ੍ਰੀ ਆ, ਪਨੀਰ 800 ਵਾਲਾ ਕਮਰਾ ਲੈ ਲਾ।
ਇਹ 800 ਵਾਲਾ ਲੈਣਾ ਹੋਵੇ, ਅੱਛਾ, ਤੇ ਫਿਰ ਯਾਰ ਮੈਨੂੰ ਉਹ ਵੀ ਦਿਖਾਈ ਦੇ।
ਇਹਦੇ ਨਾਲ ਵੀ ਫ੍ਰੀ ਆ ਯਾਰ। ਆਇਆ ਫਿਰ ਦਿਖਾ।
ਹੈਂ, ਐਂ ਆ ਕਈ ਵਾਰ ਮੈਂ ਤੇ ਤੇਰੀ ਤਾਈ ਨੇ ਆਉਣਾ ਹੁੰਦਾਗਾ, ਫਿਰ ਉਹਨੂੰ ਵਧੀਆ ਚੀਜ਼ ਲੈ ਕੇ।
ਲੈ ਵਿਚੋਲੇ, ਆ ਵੀ ਕਮਰਾ ਚੈੱਕ ਕਰ ਲਾ ਓਏ, ਖੇਲ ਜੀ ਵਾਲਾ ਕਹਿੰਦਾ ਸੀ ਨਾ ਤੂੰ।
ਬੱਲਾ ਬੱਲਾ ਹੈ ਓਏ, ਇਹ ਤਾਂ ਸਟੀਲ ਦਾ ਵੀ ਲੱਗਿਆ ਹੋਇਆ ਹੈ, ਮੇਰੇ ਵਰਗੇ ਨੂੰ ਚੜ੍ਹਨਾ ਚੁੜ੍ਹਨਾ ਸੌਖਾ ਹੈ।
ਹਾਂ ਹਾਂ।
ਹੈਂ?
ਹਾਂ।
ਤੇ ਹਾਂ, ਅੱਛਾ।
ਆ ਤਾਰੇ ਵੀ ਲੱਗੇ ਵੇ ਆ ਬਾਹਰਲੇ ਵਾਲੇ।
ਜਗਮਗ ਤਾਂ ਸਾਰੇ ਪਾਸੇ। ਲੈ ਸੋਫੇ ਵੀ ਆ, ਹੈਂ?
ਸੋਫੇ ਵੀ ਆ।
ਹੁਣ ਮੰਨ ਕੇ ਚੱਲ ਚਾਰ ਯਾਰ ਬੇਲੀ ਆਏ ਆ, ਹੈਂ?
ਹੋਰ।
ਪਾਰਟੀ ਪੁਲਟੀ ਕਰਨੀ ਆ, ਫਿਰ ਇਹ ਵੱਡੇ ਕਮਰੇ ਚ ਲੋਟ ਆਉਂਦਾ। ਇੱਥੇ ਬੈਠੇ ਆ, ਹੈਂ, ਪਾਰਟੀ ਚੱਲਦੀ ਆ, ਵੱਡਾ ਖੁੱਲਾ, ਕਿਸੇ ਨੇ ਕਹਿਤਾ ਮੈਨੂੰ ਗਰਮੈਸ਼ ਲੱਗਦੀ ਆ, ਭਾਈ ਆਪਾਂ ਪੂਲ ਚ ਨਵ੍ਹਾ ਦਾਂਗੇ, ਹੈਂ?
ਹਾਂ। ਪੂਲ ਚ ਨਵ੍ਹਾ ਦਾਂਗੇ ਨਾ, ਬਾਥਰੂਮ ਅਟੈਚ।
ਨਾਲੇ ਰੇਟ ਨਹੀਂ ਕੋਈ ਬਾਹਲਾ।
ਰੇਟ
1500, ਨਾਲ ਵਿੱਚ ਇੱਕ ਸੈਂਡਵਿਚ ਵੀ ਆ, ਹੈਂ?
ਫਿਰ ਤਾਂ ਇਹ ਤਾਂ ਬਹੁਤ ਵਧੀਆ ਗਾ।
ਹਾਂ।
ਇਹ ਤਾਂ ਬਹੁਤ, ਫਿਰ ਐ ਮੰਨ ਕੇ ਚੱਲ, ਮੇਰਾ ਤਾਂ ਇਹ ਬੁੱਕ ਕਰਾ ਦੇ ਭਾਈ।
ਕਰਾ ਦਾਂ ਫਿਰ ਤਾਇਆ?
ਮੇਰਾ ਤਾਂ ਆਹੀ ਕਰਾ ਦੇ ਬੁੱਕ ਵੱਡਾ।
ਆ ਖੇਲ ਜੀ ਵਾਲਾ?
ਹਾਂ, ਆ ਗਿਆ ਵੱਡੇ ਪੂਲ ਆ, ਕੀ ਪੂਲ ਵਾਲਾ, ਹਾਂ, ਇਹੀ ਬੁੱਕ ਕਰਾ ਦੇ ਮੇਰਾ।
ਪੂਲ ਵਾਲਾ। ਬਸ ਠੀਕ ਆ।
ਤੇ ਜੇ ਪਾਰਟੀ ਪੂਰਟੀ ਤੁਸੀਂ ਵੀ ਕਰਨੀ ਆ ਮੁੰਡਿਓ, ਕਿਤੇ ਜਾਣ ਦੀ ਲੋੜ ਨਹੀਂ, ਬਹੁਤ ਨੇੜੇ ਆ।
ਹਾਂ ਤਾਇਆ।
ਸਬਜ਼ੀ ਮੰਡੀ ਆ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਆ, ਬਾਜਾਖਾਨਾ ਰੋਡ ਦੇ ਉੱਤੇ ਆ ਹੋਟਲ ਵੀ ਸਟਾਰ। 800 ਤੋਂ ਰੂਮ ਸ਼ੁਰੂ ਆ, 1500 ਤੱਕ ਵੀ ਰੂਮ ਆ, ਤੁਹਾਨੂੰ ਵਧੀਆ ਮਿਲ ਜੂਗਾ ਹੈ। ਤੇ ਮੋਟਿਆ, ਇੱਕ ਗੱਲ ਹੋਰ ਵੀ ਆ, ਮੁੰਡਾ ਕਹਿੰਦਾ ਸਾਰਿਆਂ ਨਾਲ ਹੀ ਮੈਂ ਸੈਂਡਵਿਚ ਫ੍ਰੀ ਦਊਂਗਾ।
ਹਾਂ ਤਾਇਆ। ਹਾਂ, ਦੇਵਾਂਗੇ।
ਚਾਹੇ ਬੰਦਾ ਕੱਲਾ ਆਵੇ, ਚਾਹੇ ਯਾਰਾਂ ਬੇਲੀਆਂ ਨਾਲ।
ਤੇ ਮੈਨੂ ਚੈੱਕ ਕਰਾ ਦਈਏ? ਮੈਨੂ ਚੈੱਕ ਕਰਾ ਦਈਏ?
ਮੈਨਿਊ ਵੀ ਚੈੱਕ ਕਰਾ ਦਾਂਗੇ। ਬਾਕੀ ਕਹਿੰਦੇ ਹੋਰ ਵੀ ਖਾਣ ਪੀਣ ਨੂੰ ਚੀਜ਼ਾਂ ਨੇ ਹੈ।
ਹਾਂ।
ਪਾਰਟੀ ਸ਼ਾਰਟੀ ਕਰਨੀ ਹੈ, ਜਦੋਂ ਮਰਜ਼ੀ ਆ ਜਾਓ, ਨੰਬਰ ਚੱਲਦੇ ਆ ਸਕਰੀਨ ਤੇ। ਬਾਕੀ ਕੋਈ ਇਨਫੋਰਮੇਸ਼ਨ, ਕੋਈ ਹੋਰ ਗੱਲਬਾਤ ਕਰਨੀ ਆ, ਉਹ ਵੀ ਤੁਸੀਂ ਕਰ ਸਕਦੇ ਹੋਗੇ। ਬਾਕੀ ਸਾਰਿਆਂ ਦੇ ਵਿੱਚ ਕਹਿੰਦੇ ਦੇਖ ਲਓ ਐ ਜਗਮਗ ਜਗਮਗ ਹੋਈ ਪਈ ਹੈਗੀ।
ਜਗਮਗ।
ਹਾਂ।
ਤੇ ਸੀਸਾ ਵੱਡਾ ਲਾ ਦਿੱਤਾ ਹੈ ਵੱਡੇ ਕਮਰੇ 'ਚ।
ਅੱਛਾ, ਵੱਡੇ ਕਮਰੇ 'ਚ ਵੱਡਾ, ਉਹ ਫਿਰ ਉਹ ਤਾਂ ਐ ਆ ਨਾ, ਫਿਰ ਚਾਰ ਪੰਜ ਜਾਣਿਆਂ ਵਾਲਾ, ਚਾਰ ਪੰਜ ਜਾਣੇ ਆਏ, ਵਧੀਆ ਪੱਗਾਂ ਪੁੱਗਾਂ ਸੈੱਟ ਕਰਨਗੇ।
ਹਾਂ, ਪੰਜ ਛੇ ਬਣੇ। ਚਾਰ।
ਭਾਈ ਫਿਰ ਹੈ ਤੇ ਮੈਂ ਤਾਂ ਬੁੱਕ ਕਰਤਾ, ਤੁਸੀਂ ਵੀ ਬੁੱਕ ਕਰ ਲਓ, ਸਾਰਿਆਂ ਲਈ ਸੇਮ ਰੇਟ ਆ। ਬਾਕੀ ਆਫਰ ਹੋਰ ਵੀ ਆਉਣਗੇ। ਬਾਕੀ ਸਾਡੇ ਚੈਨਲ ਨੂੰ ਕਰ ਲਓ ਫੋਲੋ, ਜਿਹੜਾ ਫੋਲੋ ਕਰਕੇ ਆਊਗਾ ਨਾ, ਉਹਨੂੰ ਹੋਰ ਵੀ ਡਿਸਕਾਊਂਟ ਦਵਾ ਦਾਂਗੇ।
ਹੁਣ ਤੈਨੂੰ ਕਮਰਾ ਕਿਹੜਾ ਬੁੱਕ ਕਰਾਉਣਾ, ਮੈਨੂੰ ਉਹ ਦੱਸ ਦੇ, ਫਿਰ ਮੈਂ ਉੱਥੇ ਲਿਖੂੰਗਾ।
ਮੇਰਾ ਤਾਂ ਆ ਬੁੱਕ ਹੈ।
ਇਹ ਬੁੱਕ ਆ ਬਸ?
ਹਾਂ, ਇਹ ਬੁੱਕ ਹੈ।
ਹਾਂ, ਠੀਕ ਹੈ, ਤੇਰਾ ਮੈਂ ਉੱਥੇ ਨਾਂ ਲਿਖਾ ਦਿੰਦਾ।
ਹਾਂ। ਨਾਂ ਵੀ ਲਿਖਾ ਦੇ ਬਾਈ।
ਨਾਂ ਕੀ ਲਿਖਾਵਾਂ, ਵਿਚੋਲਾ ਜੀ?
ਓਰੀਜਨਲ ਨਾਂ ਲਿਖਾਵਾਂਗੇ।
ਠੀਕ ਹੈ।
ਹਾਂ, ਓਰੀਜਨਲ ਲਿਖਾਵਾਂਗੇ।
ਆਇਆ ਫਿਰ ਤਾਇਆ।
ਹੈਂ, ਹਾਂ, ਤੇ ਬਾਕੀ ਤੁਸੀਂ ਵੀ ਬਾਕੀ ਮੈਨਿਊ ਵਗੈਰਾ ਚੈੱਕ ਕਰ ਲਿਓ, ਜੇ ਕੁਝ ਹੋਰ ਵੀ ਤੁਹਾਨੂੰ ਚਾਹੀਦਾ ਖਾਣ ਪੀਣ ਨੂੰ, ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ ਸਾਰੇ ਦਿਨ ਦਾ। ਸਾਰੇ ਦਿਨ ਦਾ 1500 ਹੈ, ਸਾਰੇ ਦਿਨ ਦਾ 800 ਹੈ, ਇਹ ਨਹੀਂ ਵੀ ਇੱਕ ਦੋ ਘੰਟਿਆਂ ਦਾ।
ਹਾਂ, ਫੁੱਲ ਟਾਈਮ ਆ।
ਹਾਂ, ਤੇ ਵਧੀਆ ਹੋਟਲ ਆ ਬਾਈ, ਪੂਰਾ ਵੀ ਸਟਾਰ ਹੋਟਲ, ਦਾਣਾ ਮੰਡੀ, ਬਾਜਾਖਾਨਾ ਰੋਡ ਤੇ ਇਹ ਜਮਾ ਉੱਤੇ ਹੈਗਾ ਹੈ। ਜਦੋਂ ਮਰਜ਼ੀ ਆ ਜਿਓ, ਬੇਲੀ ਆ ਭਰਾ ਆਪਣਾ।